ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਤਾਂ ਨੂੰ ਦਾਸ ਵੱਲੋਂ ਵੇੰਤੀਆ ਕਿ ਜਿਸ ਤਰ੍ਹਾਂ ਜੀ ਪਿਛਲੇ 3 ਦਿਨਾਂ ਤੋਂ ਕੁਝ ਮੀਂਹ ਪੈ ਰਿਹਾ ਸਾਡੇ ਵੱਖ-ਵੱਖ ਇਲਾਕਿਆਂ 'ਚ ਤੇ ਅੱਜ ਸੁਣਨ ਨੂੰ ਆਇਆ ਕਿ ਦੋ ਪਿੰਡਾਂ ਦੇ ਵਿੱਚ ਕਾਫੀ ਪਾਣੀ ਭਰ ਚੁੱਕਿਆ ਹੈ ਤੇ ਉੱਥੇ ਸਾਡੀ ਟੀਮ ਗੁਰਦੁਆਰਾ ਕਪਾਲ ਮੋਚਨ ਸਾਹਤੋਂ ਟੀਮ ਲੰਗਰ ਲੈ ਕੇ ਜਾ ਚੁੱਕੀ ਆ ਤੇ ਹੋਰ ਵੀ ਕਈ ਪਿੰਡਾਂ ਦੇ ਵਿੱਚ ਹੋ ਸਕਦਾ ਕਿ ਪਾਣੀ ਆ ਜਾਈ ਕਿਸੇ ਨੂੰ ਵੀ ਕਿਸੇ ਵੀ ਪ੍ਰਕਾਰ ਦੀ ਜ਼ਰੂਰਤ ਹੋਵੇ ਲੰਗਰ ਦੀ ਹੋਰ ਕਿਸੇ ਵੀ ਸਮਾਨ ਦੀ ਲੋੜ ਹੋਵੇ ਤੇ ਮੈਂ ਇੱਕ ਨੰਬਰ ਜਾਰੀ ਕਰ ਰਿਹਾ ਸਾਡਾ ਮੈਨੇਜਰ ਸਾਹਿਬ ਦਾ ਨੰਬਰ ਹੈ ਗੁਰਦੁਆਰਾ ਕਪਾਲ ਮੂਛਲ ਸਾਹਿਬ ਦੇ ਨੰਬਰ ਸਾਰੇ ਨੋਟ ਕਰੋ ਜੀ 80598 28 233 ਇੱਕ ਵਾਰ ਫੇਰ ਮੈਂ ਨੰਬਰ ਦੁਆਰ ਤੇ ਕਰ ਰਿਹਾ ਜੀ 80598 28233 ਇਹ ਨੰਬਰ ਸਾਡੇ ਮੈਨੇਜਰ ਸਾਹਿਬ ਹਰ ਸਿੰਘ ਸਿੰਘ ਜੀ ਦਾ ਹੈ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੋਵੇ ਤੁਰੰਤ ਨੰਬਰ ਕੀਤਾ ਜਾਵੇ ਲੰਗਰ ਦੀ ਹੋਰ ਵੀ ਕੋਈ ਵਿਵਸਥਾ ਦੀ ਲੋੜ ਹੋਏਗੀ ਅਸੀਂ ਪੂਰਾ ਬੰਦਬਸ ਕਰਾਂਗੇ ਅਸੀਂ ਜੰਮਾਗੜ ਦੀ ਸੰਗਤ ਨਾਲ ਲੱਗਦੀ ਸੰਗਤ ਨੂੰ ਦਰਸ਼ਨਾ ਚਾਹੁੰਦੇ ਆਂ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਮੁਸ਼ਕਲ ਦੀ ਘੜੀ ਵਿੱਚ ਆਪਜੀ ਦੇ ਨਾਲ ਹੈ ਜਿੱਥੇ ਜਥੇਦਾਰ ਰਵਿੰਦਰ ਸਿੰਘ ਜੀ ਅਸਾਂ ਸਾਡੇ ਪ੍ਰਧਾਨ ਸਾਹਿਬ ਦਾ ਜੇਸ ਹੋ ਗਿਆ ਕਿ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਗਲੀ ਦੇ ਵਿੱਚ ਕੋਈ ਵੀ ਜ਼ਰੂਰਤ ਹੈ ਤਾਂ ਸਾਡੀ ਟੀਮਾਂ ਪੂਰੀ ਤਰ੍ਹਾਂ ਤਿਆਰ ਹੈ ਫਿਰ ਇੱਕ ਗੁਰਦੁਆਰੇ ਵਿੱਚ ਬੇਨਤੀ ਕਰਦਾ ਕਿ ਕਿਸੇ ਵੀ ਪ੍ਰਕਾਰ ਦੀ ਲੋੜ ਹੋਵੇ 10 10 ਨੰਬਰ ਵੀ ਦੱਸ ਦਿੰਦਾ ਹੈ ਤੇ ਮੈਨੇਜਰ ਸਾਹਿਬ ਦਾ ਨੰਬਰ ਆਪਜੀ ਦੱਸਦਾ 10 10 ਨੰਬਰ 98138 44050 ਜਦ ਮਰਜੀ ਆਪ ਜੀ ਕਾਲ ਕਰ ਸਕਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ